Punjab ਦੇ ਵਿੱਚ ਚੋਣਾਂ ਦਾ ਸਮਾਂ ਭਖਦਾ ਜਾ ਰਿਹਾ, ਉੱਥੇ ਹੀ ਪਟਿਆਲਾ ਦੀ ਗੱਲ ਕੀਤੀ ਜਾਏ, ਪਟਿਆਲਾ ਦੇ ਵਿੱਚ Dharamvir Gandhi ਦੇ ਹੱਕ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਅੱਜ ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜੇ ਬਾਜਵਾ ਜੀ ਨੇ ਉਹ ਪਹੁੰਚੇ ਹੋਏ ਨੇ, ਨਾਲ ਉਹਨਾਂ ਦੇ ਮਦਨ ਲਾਲ ਜਲਾਲਪੁਰ ਲੋਕਲ ਲੀਡਰਸ਼ਿਪ ਹੈ ਇਹ ਪਹੁੰਚੀ ਹੋਈ ਹੈ। ਠਾਠਾ ਮਾਰਦਾ ਹੋਇਆ ਜਿਹੜਾ ਹੈਗਾ ਇਕੱਠ ਉੱਥੇ ਦੇਖਣ ਨੂੰ ਮਿਲ ਰਿਹਾ ਹੈਗਾ। ਤਾਂ ਸਾਡੇ ਨਾਲ congress ਪਾਰਟੀ ਦੇ ਸਪੋਕਸਪਰਸਨ ਨਾਲ ਮੌਜੂਦ ਨੇ ਗੌਰਵ ਸੰਧੂ, ਗੱਲਬਾਤ ਕਰ ਲੈਂਦੇ। ਗੌਰਵ ਜੀ, ਅੱਜ ਠਾਠਾ ਮਾਰਦਾ ਹੋਇਆ ਇਕੱਠ ਦੇਖਣ ਨੂੰ ਮਿਲ ਰਿਹਾ ਹੈ, ਕਿਸ ਤਰ੍ਹਾਂ ਹੋਰ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ?
ਡਾਕਟਰ ਗਾਂਧੀ ਜੀ ਦਾ ਪਿਆਰ ਹੀ ਇੰਨਾ ਹੈ ਲੋਕਾਂ ਦੇ ਵਿੱਚ, ਦਿਲਾਂ 'ਚ ਵਸੇ ਹੋਏ ਨੇ ਡਾਕਟਰ Dharamvir Gandhi ਜੀ। ਤੇ ਇਹ ਠਾਠਾ ਮਾਰਦਾ ਇਕੱਠ ਇਹ ਦਰਸਾਉਂਦਾ ਵੀ ਲੋਕ ਆਪ ਮੁਹਾਰੇ ਚੱਲ ਕੇ ਆਏ ਨੇ ਡਾਕਟਰ ਗਾਂਧੀ ਨੂੰ ਸੁਣਨ, ਤੇ ਲੋਕਾਂ ਨੂੰ ਚਾਅ ਹੈ ਵੀ congress ਪਾਰਟੀ ਨੇ ਘੱਟੋ ਘੱਟ ਇਸ ਵਾਰ ਮਹਿਲਾਂ ਤੋਂ ਖਹਿੜਾ ਛੁਡਾ ਕੇ ਤੇ ਇੱਕ ਆਮ ਬੰਦੇ ਨੂੰ ਟਿਕਟ ਦਿੱਤੀ ਹੈ, ਜਿਹੜੇ ਕਿ ਲੋਕਾਂ 'ਚ ਵਿਚਰਦੇ ਨੇ। 40-45 ਸਾਲ ਤੋਂ ਇੱਕ ਆਮ ਇਨਸਾਨ ਬਣ ਕੇ ਡਾਕਟਰ ਕਲੀਨਿਕ ਚਲਾ ਰਹੇ ਨੇ ਤੇ ਲੋਕਾਂ ਦੀ ਸੇਵਾ ਕਰ ਰਹੇ ਨੇ।
ਕਿਤੇ ਨਾ ਕਿਤੇ ਵਿਰੋਧਤਾ ਦੇਖਣ ਨੂੰ ਮਿਲ ਰਹੀ ਸ਼ੁਰੂ ਸ਼ੁਰੂ ਜਦੋਂ ਵੋਟਾਂ ਲਈ ਇਲੈਕਸ਼ਨ ਸ਼ੁਰੂ ਹੋਣ ਲੱਗੇ ਨੇ ਤੇ ਇਹਨਾਂ ਦਾ ਜਿਹੜੇ ਵੱਡੀ ਲੀਡਰਸ਼ਿਪ ਹੈ, ਵਿਰੋਧਤਾ ਦੇਖਣ ਨੂੰ ਮਿਲ ਰਹੀ ਸੀ ਤੇ ਹੁਣ ਉਹ ਸਹੀ ਹੋ ਗਈ?
ਨਹੀਂ, ਬਿਲਕੁਲ, ਕੋਈ ਥੋੜੇ ਬਹੁਤੇ ਰੋਸੇ ਗਿਲੇ ਹੁੰਦੇ ਨੇ, ਉਹ ਵੀ ਜਦੋਂ ਟਿਕਟ ਅਪਲਾਈ ਕੀਤੀ ਹੁੰਦੀ ਹੈ, ਟਿਕਟ ਇੱਕ ਜਣੇ ਨੂੰ ਮਿਲਣੀ ਹੁੰਦੀ ਹੈ। ਸੋ ਡਾਕਟਰ ਗਾਂਧੀ ਨੂੰ ਟਿਕਟ ਮਿਲੀ ਹੈ congress ਦੀ, ਕਿਸੇ 'ਚ ਕੋਈ ਰੋਸਾ ਨਹੀਂ। ਸਰਦਾਰ ਆਪਣੇ ਮਦਨ ਲਾਲ ਜਲਾਲਪੁਰ ਐਮਐਲਏ ਘਨੌਰ ਬੋਲ ਰਹੇ ਨੇ, ਪ੍ਰਤਾਪ ਸਿੰਘ ਬਾਜਵਾ ਜੀ ਸਟੇਜ ਤੇ ਨੇ, ਹੈਰੀ ਮਾਨ ਜੀ ਸਟੇਜ ਤੇ ਨੇ, ਮਹੰਤ ਖਨੌੜਾ ਜੀ ਸਟੇਜ ਤੇ ਨੇ। ਸੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਸਾਰੀ congress ਇਕਜੁੱਟ ਹੈ ਇੱਥੇ।
congress ਇਕਜੁੱਟ ਹੈ, ਪਰ ਅੱਜ ਦਲਬੀਰ ਗੋਲਡੀ ਹੈ ਜਿਹੜੇ ਹੈਗੇ ਉਹ ਆਮ ਆਦਮੀ ਪਾਰਟੀ 'ਚ ਜੁਆਇਨ ਕਰ ਲਏ ਨੇ, ਵਿਧਾਇਕ ਸੀ ਸਾਬਕਾ।
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹਾਂਗਾ ਤੁਹਾਡੇ ਮੀਡੀਆ ਦੇ ਥਰੂ, ਲੀਡਰਾਂ ਦੇ ਮਗਰ ਘੱਟ ਲੱਗਿਆ ਕਰੋ, ਕਿਉਂਕਿ ਲੀਡਰ ਤਿਤਲੀਆਂ ਵਾਂਗੂ ਕਿਤੇ ਵੀ ਉੱਡ ਕੇ ਜਾ ਸਕਦੇ ਨੇ। ਵਰਕਰਾਂ ਨੇ ਪਾਰਟੀ ਬਚਾਉਣੀ ਹੁੰਦੀ ਹੈ। ਸੋ congress ਪਾਰਟੀ ਦੇ ਵਰਕਰ ਜਿਹੜੇ ਨੇ ਉਹ ਇਕਜੁੱਟ ਨੇ, ਉਹਨਾਂ ਦੇ ਵਿੱਚ ਉਤਸ਼ਾਹ ਹੈ, ਜੋਸ਼ ਹੈ ਵੀ ਡਾਕਟਰ ਗਾਂਧੀ ਨੂੰ ਟਿਕਟ ਮਿਲੀ ਹੈ। ਸੋ ਜਿਹੜਾ ਇਸ ਤਰ੍ਹਾਂ ਦਾ ਕੋਈ ਨਿੱਜੀ ਫਾਇਦੇ ਲਈ ਲੀਡਰ ਸ਼ਿਫਟ ਕਰਦਾ ਹੈ, ਉਹਦਾ ਨੁਕਸਾਨ ਉਹ ਲੀਡਰ ਨੂੰ ਹੁੰਦਾ, ਨਾ ਕਿ ਵਰਕਰ ਨੂੰ, ਨਾ ਪਾਰਟੀ ਨੂੰ।
ਕਿਸ ਤਰ੍ਹਾਂ ਦੇਖ ਰਹੇ ਹੋ ਹੁਣ ਅੱਜ, ਕਿਉਂਕਿ ਉਤਸ਼ਾਹ ਕਾਫੀ ਜ਼ਿਆਦਾ ਹੈ ਵਰਕਰਾਂ ਦੇ ਵਿੱਚ ਵੀ, ਤੇ ਕਿ ਪਹਿਲੇ ਜਿਵੇਂ ਮਹਾਰਾਣੀ ਪ੍ਰਨੀਤ ਕੌਰ ਦੇ ਹੁੰਦਾ ਸੀ ਉਤਸ਼ਾਹ, ਹੁਣ ਉਸ ਤਰ੍ਹਾਂ ਮਿਲਣ ਨੂੰ ਦੇਖਣ ਨੂੰ ਮਿਲ ਰਿਹਾ?
ਬਿਲਕੁਲ, ਦੇਖੋ ਮਹਾਰਾਣੀ ਵੇਲੇ ਤਾਂ ਚਾਪਲੂਸ ਲੋਕ ਨੇੜੇ ਹੁੰਦੇ ਸੀ, ਇੱਥੇ ਡਾਕਟਰ ਗਾਂਧੀ ਦੇ ਘਰੇ ਆਮ ਲੋਕ ਮਿਲਣ ਜਾ ਰਹੇ ਨੇ, ਵਰਕਰ ਮਿਲਣ ਜਾ ਰਹੇ ਨੇ। ਡਾਕਟਰ ਗਾਂਧੀ ਵਰਕਰਾਂ ਨੇ, congress ਦੇ ਵਰਕਰਾਂ ਨੇ, ਜਿਵੇਂ ਆਪਾਂ ਜੋਸ਼ ਦੇਖ ਰਹੇ ਹਾਂ, ਸਨੌਰ ਤੋਂ ਘੱਟੋ ਘੱਟ 50,000 ਦੀ ਲੀਡ ਤੇ ਜਿਤਾ ਕੇ ਭੇਜਣਗੇ ਡਾਕਟਰ ਗਾਂਧੀ ਨੂੰ, ਕਿਉਂਕਿ ਸਨੌਰ ਦੇ ਵਿੱਚ ਡਾਕਟਰ ਗਾਂਧੀ ਨੇ ਕੰਮ ਬਹੁਤ ਕੀਤੇ ਨੇ। ਜਦੋਂ 2014 ਤੋਂ 19 ਤੱਕ ਡਾਕਟਰ ਗਾਂਧੀ ਇੱਥੇ ਐਮਪੀ ਸੀਗੇ, ਉਹਨਾਂ ਨੇ ਸ਼ਮਸ਼ਾਨ ਘਾਟਾਂ ਲਈ 1.25 ਕਰੋੜ ਦੇ ਲਗਭਗ ਫੰਡ ਦਿੱਤੇ, ਸਕੂਲਾਂ ਲਈ 77 ਲੱਖ ਰੁਪਏ ਦੇ ਫੰਡ ਦਿੱਤੇ, ਜਿਹੜੇ ਸਕੂਲ ਗਰਾਊਂਡ ਨੇ ਪਿੰਡਾਂ ਦੇ ਵਿੱਚ ਉਹਨਾਂ ਦੇ 55-60 ਲੱਖ ਰੁਪਏ ਫੰਡ ਉਹਨਾਂ ਲਈ ਦਿੱਤਾ। ਹਾਲਾਂਕਿ ਉਦੋਂ ਜਿਹੜਾ ਵੀ ਜਾਂਦਾ ਸੀ ਡਾਕਟਰ ਗਾਂਧੀ ਕੋਲੇ ਬਿਨਾਂ ਭੇਦਭਾਵ ਤੋਂ, ਅਕਾਲੀ ਹੋਏ, ਕਾਂਗਰਸੀ ਹੋਏ, aap ਵਾਲਾ ਹੋਏ, bjp ਵਾਲਾ ਹੋਏ, ਉਹ ਇਹ ਨਹੀਂ ਸੀ ਦੇਖਦੇ। ਉਹ ਦੇਖਦੇ ਸੀ ਪਟਿਆਲੇ ਦਾ ਨਿਵਾਸੀ, ਪਟਿਆਲੇ ਦੇ ਪਿੰਡਾਂ ਦੇ ਲੋਕ ਮੇਰੇ ਕੋਲੇ ਕੰਮ ਲਈ ਆਉਂਦੇ ਨੇ ਤੇ ਮੈਂ ਵੱਧ ਤੋਂ ਵੱਧ ਗਰਾਂਟਾਂ ਦੇਵਾਂ।
ਟੱਕਰ ਕਿਸ ਨੂੰ ਜੋ ਜ਼ਿਆਦਾ ਲੱਗਦੀ ਹੈ ਕਿ ਕਿਹਦੇ ਨਾਲ ਟੱਕਰ ਹੋ ਸਕਦੀ ਹੈ?
ਦੇਖੋ, ਡਾਕਟਰ ਗਾਂਧੀ ਆਪਣੇ ਆਪ 'ਚ ਇੱਕੋ ਇੱਕ ਉਮੀਦਵਾਰ ਨੇ ਜਿਹੜੇ ਪਟਿਆਲੇ ਦੇ ਲੋਕਾਂ ਦੇ ਕੋਲੇ ਨੇ। ਇੱਥੇ ਨਾ ਕਿਸੇ bjp ਨਾਲ ਮੁਕਾਬਲਾ, ਨਾ aap ਨਾਲ ਮੁਕਾਬਲਾ, ਨਾ ਅਕਾਲੀ ਦਲ ਨਾਲ ਮੁਕਾਬਲਾ। ਡਾਕਟਰ ਗਾਂਧੀ ਦੇ ਪਿੱਛੇ ਹੜ੍ਹ ਆਇਆ ਹੋਇਆ ਲੋਕਾਂ ਦਾ। ਦੂਜੀਆਂ ਪਾਰਟੀਆਂ ਦੇ ਲੋਕ ਵੀ ਡਾਕਟਰ ਗਾਂਧੀ ਨੂੰ ਹਨੇਰੇ ਸਵੇਰੇ ਮਿਲ ਕੇ ਜਾਂਦੇ ਨੇ ਤੇ ਕਹਿੰਦੇ ਨੇ ਅਸੀਂ ਤੁਹਾਨੂੰ ਵੋਟ ਪਾਵਾਂਗੇ।
ਹੁਣ ਅੱਜ ਪ੍ਰਤਾਪ ਸਿੰਘ ਬਾਜਵਾ ਪਹੁੰਚੇ ਨੇ, ਇਹਨਾਂ ਨੇ ਵੀ ਕਿਹਾ ਕਿ ਚਾਹੇ ਜਿਹੜਾ ਵੀ ਹੋਵੇ ਅਸੀਂ ਉਹਨਾਂ ਨੂੰ ਪਾਰਟੀ 'ਚ ਵੜਨ ਨਹੀਂ ਦੇਵਾਂਗੇ, ਹੁਣ ਜਿਹੜੇ ਬਾਹਰ ਨਿਕਲ ਗਏ ਨੇ।
ਬਿਲਕੁਲ ਇਹ ਚਾਹੀਦਾ ਹੈ, ਜਿਹੜੇ ਪਾਰਟੀ ਦੀ ਪਿੱਠ ਤੇ ਛੁਰਾ ਮਾਰ ਕੇ ਜਾਂਦੇ ਨੇ ਜਾਂ ਜਿਹੜੇ ਪਾਰਟੀ ਛੱਡ ਕੇ ਵਾਪਸ ਆਉਂਦੇ ਨੇ, ਉਹਨਾਂ ਨੂੰ ਲਾਈਨ 'ਚ ਪਿੱਛੇ ਲਾਉਣਾ ਚਾਹੀਦਾ ਵਰਕਰਾਂ ਦੇ, ਵੀ ਵਰਕਰਾਂ ਦਾ ਮਨੋਬਲ ਨਾ ਡਿੱਗੇ। ਉਹਨਾਂ ਨੂੰ ਤਾਜਪੋਸ਼ੀਆਂ ਨਹੀਂ ਦੇਣੀਆਂ ਚਾਹੀਦੀਆਂ। ਜਿਹੜੇ ਬਾਹਰੋਂ ਆਏ ਲੋਕਾਂ ਨੂੰ ਤਾਜਪੋਸ਼ੀ ਦਿੰਦੇ ਆ ਤਾਂ ਉਹਦੇ ਨਾਲ ਜਿਹੜਾ ਮਨੋਬਲ ਡਿੱਗਦਾ। ਹੁਣ ਡਾਕਟਰ Dharamvir Gandhi ਦੀ ਇੱਕ ਗੱਲ ਵੱਖਰੀ ਹੈ ਕਿ ਉਹ ਆਪ ਇੱਕ ਸਮਾਜ ਸੇਵੀ ਨੇ, ਲੋਕਾਂ 'ਚ ਵਿਚਰੇ ਹੋਏ ਨੇ। congress ਪਾਰਟੀ ਨੂੰ ਮਾਣ ਵਾਲੀ ਗੱਲ ਹੈ ਵੀ ਡਾਕਟਰ ਗਾਂਧੀ ਨੂੰ ਉਹਨਾਂ ਨੇ ਅਪਣਾਇਆ ਤੇ ਟਿਕਟ ਦਿੱਤੀ ਹੈ। ਸੋ ਇਹਦੇ ਬੁੱਧੀਜੀਵੀਆਂ ਦੀ congress ਪਾਰਟੀ ਦੇ ਵਿੱਚ ਬਹੁਤ ਲੋੜ ਹੈ। ਸੋ ਆਪਾਂ ਨੂੰ ਡਾਕਟਰ ਗਾਂਧੀ ਦੇ ਨਾਲ ਪੂਰਾ ਇਕਜੁੱਟ ਹੋ ਕੇ ਖੜਨਾ ਚਾਹੀਦਾ। ਸਾਰੀ ਲੀਡਰਸ਼ਿਪ ਖੜੀ ਹੈ। ਵਰਕਰਾਂ ਨੂੰ ਬੇਨਤੀ ਕਰਾਂਗਾ ਵੀ ਲੀਡਰਾਂ ਪਿੱਛੇ ਨਹੀਂ ਲੱਗਣਾ। ਜਿੰਨੇ ਵੀ ਪਟਿਆਲਾ ਨਿਵਾਸੀ ਨੇ, ਕਿਸੇ ਪਾਰਟੀ ਦੇ ਵੀ ਨੇ, ਇੱਕ ਸਰਬ ਪ੍ਰਵਾਨਿਤ ਲੀਡਰ ਹੈ, ਇਹਨੂੰ ਆਪਾਂ ਵੋਟਾਂ ਪਾਈਏ ਜਿਹੜਾ ਕਿ ਪਟਿਆਲੇ ਦੀ ਵੱਧ ਤੋਂ ਵੱਧ ਨੁਮਾਇੰਦਗੀ ਕਰੇ। ਜਿਹੜਾ ਕਿ ਪਿਛਲੇ 20 ਸਾਲਾਂ ਦੇ ਵਿੱਚ ਲਾਰੇ ਲੱਗੇ ਨੇ, ਜਿਹੜੇ ਇੱਥੇ ਦੇ ਐਮਪੀ ਰਹੇ ਨੇ, ਉਹਨਾਂ ਨੇ ਲਾਰੇ ਲਾਏ ਨੇ, ਪਟਿਆਲੇ ਦਾ ਉਹ ਵਿਕਾਸ ਨਹੀਂ ਕੀਤਾ, ਲੁੱਟਿਆ ਲੋਕਾਂ ਨੂੰ, ਚਾਪਲੂਸਾਂ ਨੇ ਲੁੱਟਿਆ। ਇੱਥੇ ਡਾਕਟਰ ਗਾਂਧੀ ਦੇ ਨਾਲ ਸਾਰੇ ਹੀ ਉਹਦੇ ਵਰਕਰ ਨੇ, ਕੋਈ ਉਹਦੀ ਇਸ ਤਰ੍ਹਾਂ ਦੀ ਟੀਮ ਨਹੀਂ ਗੀ। ਸੋ ਡਾਕਟਰ ਗਾਂਧੀ ਇੱਕ ਐਸੇ ਲੀਡਰ ਨੇ ਜਿਹੜੇ ਕ੍ਰਾਂਤੀ ਲਿਆ ਸਕਦੇ ਨੇ punjab ਦੇ ਵਿੱਚ, ਨਵੀਂ congress ਖੜੀ ਕਰ ਸਕਦੇ ਨੇ। ਸੋ ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਈਏ।
ਯੂਥ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ, ਕਿਉਂਕਿ ਮੋਹਿਤ ਮਹਿੰਦਰਾ ਔਰ ਸੰਜੀਵ ਸ਼ਰਮਾ ਕਾਲੂ ਜਿਹੜੇ ਜ਼ਿਲ੍ਹੇ ਦੇ ਪ੍ਰਧਾਨ ਆ, ਉਹਨਾਂ ਦੇ ਵਿੱਚ ਤਿੱਖੀ ਬਹਿਸ ਚੱਲ ਰਹੀ ਹੈ।
ਦੇਖੋ, ਇਹ ਹਰ ਪਾਰਟੀ 'ਚ ਧੜੇ ਹੁੰਦੇ ਨੇ, ਹਰ ਵਰਕਰ ਦਾ ਆਪਣਾ ਹੱਕ ਹੈ ਵੀ ਆਪਣਾ ਹੱਕ ਮੰਗਣਾ। ਸੋ ਸੰਜੀਵ ਕਾਲੂ ਵੀ ਪ੍ਰਵਾਨਿਤ ਲੀਡਰ ਹੈ, ਮੋਹਿਤ ਮਹਿੰਦਰਾ ਵੀ ਪੰਜਾਬ congress ਦੇ ਪ੍ਰਧਾਨ ਨੇ। ਸੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਆਪਸ ਦੇ ਵਿੱਚ ਜਦੋਂ ਪਾਰਟੀ ਪਲੇਟਫਾਰਮ ਦੀ ਗੱਲ ਹੁੰਦੀ ਹੈ, ਵਿਰੋਧੀਆਂ ਦੇ ਨਾਲ ਲੜਨ ਦੀ ਗੱਲ ਹੁੰਦੀ ਹੈ, ਤਾਂ ਸਾਰੇ ਇਕੱਠੇ ਹੋ ਕੇ ਲੜਦੇ ਨੇ ਇਹ ਜੰਗ।
ਐਸਨ ਗਗਨ ਸੰਧੂ ਜਿਹੜੇ ਯੂਥ ਜਿਹੜੇ ਸਪੋਕਸਪਰਸਨ ਨੇ, ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਠਾਠਾਂ ਮਾਰਦਾ ਇਕੱਠ ਦੇ ਹੈਰੀ ਮਾਨ ਖੁੱਸੇ ਤੇ Dharamvir Gandhi ਜੀ ਬੈਠੇ ਹੋਏ ਨੇ ਤੇ ਵੱਡੀ ਜਿਹੜੀ ਹੈਗੀ ਰੈਲੀ ਦੇਖਣ ਨੂੰ ਮਿਲ ਰਹੀ ਹੈ। ਹੁਣ ਦੇਖਣਾ ਹੋਏਗਾ ਕਿ ਇਸ ਸੀਟ ਤੋਂ Dharamvir Gandhi ਨੂੰ ਕਿਸ ਤਰ੍ਹਾਂ ਨਾਲ ਜਿਤਾ ਕੇ ਭੇਜਿਆ ਜਾਂਦਾ ਹੈ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।